ਭਾਜੀ, ਕੀ ਗੱਲ ਹੋਈ ਅੱਜ ਇਹ?
ਭਾਜੀ, ਭਤੀਜਾ ਸੀ ਮੇਰਾ, ਸਵੇਰੇ ਗੱਡੀ ਲੈ ਕੇ ਆਇਆ ਜੀ ਤੇ ਇੱਕ ਨਾਲ ਇਹਦਾ ਦੋਸਤ ਸੀ। ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਕਿਹੜੇ ਵੇਲੇ ਮਤਲਬ ਇੱਥੇ ਆ ਗਏ ਨੇ, ਤੇ ਇਹ ਬਾਅਦ 'ਚ ਸਾਨੂੰ ਮਤਲਬ ਘੰਟੇ ਡੇਢ ਘੰਟੇ ਬਾਅਦ ਫੋਨ ਆਇਆ ਵੀ ਇਹ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ, ਤੇ ਅਸੀਂ ਆਣ ਕੇ ਵੇਖਿਆ ਜੀ ਗੱਡੀ ਪੂਰੀ ਲੋਸ ਹੋਈ ਆ।
ਜੀ, ਆਪਣਾ ਪਹਿਲਾਂ ਪਿੰਡ ਕਿਹੜਾ ਵਾ?
ਨਾਮ ਮੁਸਕਾਨ ਜੀ। ਪਿੰਡ ਪੱਖ ਟਾਹਲੀ ਸਾਹਿਬ।
ਆ ਹੁਣ ਇੱਕ ਜ਼ਬਰਦਸਤ ਹੋਇਆ।
ਇਹ ਆਂਡੇ ਸੀ ਕੋਰੀਡੋਰ ਵੱਲੋਂ, ਇਹਨਾਂ ਨਹੀਂ ਪਤਾ ਇਹਨਾਂ ਨੇ ਕੁਝ ਖਾਧਾ ਜਾਂ ਨਹੀਂ ਖਾਧਾ। ਇਹਨਾਂ ਨੇ ਬ੍ਰੇਕਾਂ ਇਹਨਾਂ ਕੋਲ ਲੱਗਣ ਨਹੀਂ ਡਈਆਂ। ਇਹਨਾਂ ਨੇ ਇੱਥੇ ਲਿਆ ਖਿਲਾਰੀ, ਇਹਨਾਂ ਖਲੋਤੀ ਨਹੀਂ। ਇਹਨਾਂ ਨੇ ਮੁੜ ਕੇ ਸਾਈਡ ਮਾਰੀ, ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ, ਇਹਨਾਂ ਕੋਲ ਨਹੀਂ ਮੁੜੀ। ਇਹਨਾਂ ਨੇ ਗਾੜੀ ਟਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਕੋਲ ਗਾੜੀ ਟੋਆ ਸੀ, ਟੋਏ 'ਚੋਂ ਨਿਕਲੀ ਨਹੀਂ। ਇਹਨਾਂ ਨੇ ਫੇਰ ਗਾੜੀ ਕੀਤੀ ਤੇ ਉਹ ਪਲਟ ਗਈ ਸੀ। ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ, ਤੇ ਫਿਰ ਉਹਨਾਂ ਕੋਲ ਗੱਡੀ, ਉਹ ਥੰਬਾ ਇਹਨਾਂ ਦੀ ਗੱਡੀ 'ਤੇ ਡਿੱਗ ਗਿਆ ਤੇ ਉਹਦੇ ਨਾਲ ਪਲਟ ਗਈ। ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ 'ਤੇ, ਉਹ ਤੇ ਬਚ ਗਏ, ਉਹਨਾਂ ਕੋਲ ਹੌਲੀ ਹੌਲੀ ਨਿਕਲ ਗਏ। ਉਹਨਾਂ ਸਿਰ ਪਾਟਾ ਥੋੜ੍ਹਾ ਜਿਹਾ ਉਹਨਾਂ ਕੋਲ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀਗੇ?
ਇਹ ਦੋ ਜਣੇ ਸੀ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਇਸ ਸਾਈਡ ਆ ਰਹੀ।
ਆ ਕੋਰੀਡੋਰ ਵਾਲੇ ਬੰਨੋਂ ਆ ਰਹੀ ਸੀ?
ਹਾਂਜੀ, ਇੱਧਰ ਆਉਣ ਡਈ ਸੀ, ਇੱਥੇ ਆਣ ਕੇ ਹੋਇਆ ਇੱਦਾਂ।
ਤੇ ਤੁਸੀਂ ਬਚਾਓ।
ਹਾਂਜੀ, ਮੈਂ ਆਵਾਜ਼ ਮਾਰੀ ਤੇ ਪਰ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲੋਣ ਨਹੀਂ ਸੀ ਡਿਆ। ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ, ਤੁਸੀਂ ਖਿਲਾਰੋ। ਫਿਰ ਉੱਧਰੋਂ ਅੰਕਲ, ਇੱਧਰੋਂ ਗੱਡੀ ਜਾਣ ਡਈ ਉੱਧਰ ਨੂੰ, ਫਿਰ ਉਹਨਾਂ ਨੇ ਖਿਲਾਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ। ਫਿਰ ਇੱਥੇ ਮੌਕੇ 'ਤੇ ਉਹ ਆਏ ਤੇ ਫਿਰ ਉਹਨਾਂ ਨੇ ਬਚਾਇਆ। ਇੱਕ ਜਣਾ ਤੇ ਨਿਕਲ ਗਿਆ ਇੱਧਰਲੇ ਪਾਸੇ ਜਿਹੜਾ ਬੈਠਾ। ਜਿਹੜੇ ਡਰਾਈਵਰ ਭਾਜੀ ਨਾ, ਗੱਡੀ ਪਲਟ ਗਈ, ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਸ਼ੂਸ਼ੇ ਵੱਜ ਗਏ ਸੀ।
ਐਂਬੂਲੈਂਸ ਆ ਕਿ
ਐਂਬੂਲੈਂਸ ਤੇ ਆਈ ਨਹੀਂ ਸੀ ਨਾ।
ਐਂਬੂਲੈਂਸ ਆਈ ਨਹੀਂ ਹੈਗੀ?
ਹਾਂਜੀ, ਐਂਬੂਲੈਂਸ ਨਹੀਂ ਆਈ। ਫਿਰ ਅੰਕਲ ਫੌਜੀ ਦੀ ਗੱਡੀ ਸੀ, ਉਹਨਾਂ ਨੇ ਖੜਿਆ ਉਹਨਾਂ ਨੂੰ ਹੋਸਪਿਟਲ 'ਚ। ਫਿਰ ਮੌਕੇ 'ਤੇ ਉਹਨਾਂ ਨੇ ਘਰਦਿਆਂ ਨੂੰ ਫੋਨ ਕੀਤਾ, ਘਰ ਦੇ ਨਹੀਂ ਅਜੇ ਆਏ, ਉਹ ਹੁਣ ਹੋਸਪਿਟਲ 'ਚ ਹੀ ਆ ਤੇ ਬਾਈ ਚਾਂਸ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ। ਉਹਨਾਂ ਨੂੰ ਪਤਾ ਨਹੀਂ ਲੱਗਾ। ਉਹ ਮੈਂ ਠਾਂਹ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਹਾਂ, ਮੈਂ ਦੱਸਿਆ, ਮੈਂ ਕਿਹਾ ਭਾਜੀ ਤੁਸੀਂ ਕਹਿਣ ਡੇ ਵਿੱਚ ਨਹੀਂ ਕੋਈ ਹੈਗਾ, ਮੈਂ ਕਿਹਾ ਭਾਜੀ ਉਹਨਾਂ ਦੀ ਬਾਂਹ ਲਮਕਣ ਡਈ ਠਾਂਹ ਨੂੰ, ਉਹਨਾਂ ਦੀ ਗੱਡੀ 'ਚ ਕੋਈ ਜ਼ਰੂਰ ਹੈਗਾ ਵਾ। ਜਦੋਂ ਉਹਨਾਂ ਨੇ ਗੱਡੀ ਪਲਟੀ ਸੀ, ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ, 10-15 ਜਣੇ, ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਨੂੰ ਵਿੱਚੋਂ ਕੱਢਿਆ ਬਸ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ, ਦੋ ਬੱਚੇ ਸੀਗੇ, ਇੱਕ 20 ਸਾਲ ਦਾ ਹੈ ਤੇ ਇੱਕ 22 ਸਾਲ ਦਾ ਹੈ, ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।